ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਹੁਕਮ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਬਣਾਈ ਕਮੇਟੀ ਦੇ ਕਾਰਜਸ਼ੀਲ ਪੰਜ ਮੈਂਬਰ ਜਥੇਦਾਰ ਸੰਤਾ ਸਿੰਘ ਉਮੈਦਪੁਰੀ, ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਸਤਵੰਤ ਕੌਰ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਹਰ ਹੁਕਮ ਨੂੰ ਮੰਨਣਾ ਹਰ ਸਿੱਖ ਦਾ ਨਾ ਸਿਰਫ ਫਰਜ਼ ਹੈ, ਸਗੋਂ ਇਸ ਤੇ ਪਹਿਰਾ ਦੇਣਾ ਵੀ ਨੈਤਿਕ ਜ਼ਿੰਮੇਵਾਰੀ ਹੈ। ਭਰਤੀ ਕਮੇਟੀ ਦੇ ਸਾਰੇ ਮੈਂਬਰਾਂ ਦੇ ਵੱਲੋਂ ਸਾਂਝੇ ਤੌਰ ਤੇ ਸਤਿਕਾਰਯੋਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਦਿੱਤਾ ਇਸ ਸੇਵਾ ਲਈ ਧੰਨਵਾਦ ਕੀਤਾ ਗਿਆ ਅਤੇ ਭਰੋਸਾ ਦਿਵਾਇਆ ਕਿ ਸਿੰਘ ਸਾਹਿਬ giani raghbir singh ਪਾਸੋਂ ਮਿਲੇ ਸੰਗਤੀ ਹੁਕਮਾਂ ਨੂੰ ਹਰ ਹੀਲੇ ਨੇਪਰੇ ਚਾੜਿਆ ਜਾਵੇਗਾ। ਉਹਨਾਂ ਕਿਹਾ ਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਹੁਕਮ ਹੋਏ ਸਨ, ਜਿਨ੍ਹਾਂ ਤਹਿਤ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਹਿੱਤ ਲਈ ਨਵੀਂ ਭਰਤੀ ਕਰਨ ਲਈ ਸੱਤ ਮੈਂਬਰੀ ਕਮੇਟੀ ਨੂੰ ਬਣਾਇਆ ਗਿਆ ਸੀ। ਭਰਤੀ ਕਮੇਟੀ ਦੇ ਮੈਂਬਰਾਂ ਨੇ ਕਿਹਾ ਹੈ ਕਿ ਇਸ ਤੋਂ ਪਹਿਲਾਂ ਭਰਤੀ ਕਮੇਟੀ ਦੀ ਭੂਮਿਕਾ ਤੇ ਕਾਰਜ ਨੂੰ ਲੈ ਕੇ ਮੀਟਿੰਗਾਂ ਦਾ ਦੌਰ ਵੀ ਚੱਲਿਆ, ਜਿਸ ਤੇ ਆਮ ਤੇ ਸਾਂਝੀ ਰਾਏ ਬਣਾਉਣ ਦੀ ਕੋਸ਼ਿਸ਼ ਰਹੀ, ਜਿਸ ਦੀ ਪੂਰੀ ਰਿਪੋਰਟ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜੀ ਗਈ ਸੀ। ਉਸੇ ਰਿਪੋਰਟ ਦੇ ਆਧਾਰ ਤੇ ਅੱਜ ਸਿੰਘ ਸਾਹਿਬ ਦੇ ਵੱਲੋਂ ਹੁਕਮ ਸੁਣਾਏ ਗਏ ਨੇ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਭਰਤੀ ਕਰਨ ਦੇ ਹੁਕਮ ਉਹਨਾਂ ਨੂੰ ਹਰ ਹਾਲਾਤ ਦੇ ਵਿੱਚ ਪੂਰਾ ਕੀਤਾ ਜਾਵੇਗਾ। ਆਪਣੇ ਵੱਲੋਂ ਜਾਰੀ ਬਿਆਨ ਦੇ ਵਿੱਚ ਕਮੇਟੀ ਦੇ ਮੈਂਬਰਾਂ ਨੇ ਕਿਹਾ ਹੈ ਕਿ ਭਰਤੀ ਕਮੇਟੀ ਪੂਰਨ ਇਮਾਨਦਾਰੀ, ਸਮਰਪਿਤ ਭਾਵਨਾ ਤੇ ਸਮੁੱਚੀਆਂ ਪੰਥਕ ਧਿਰਾਂ ਨੂੰ ਇਕੱਠਾ ਕਰਕੇ ਅਕਾਲੀ ਵਰਕਰਾਂ ਦੀ ਇੱਛਾ ਦੀ ਤਰਜਮਾਨੀ ਕਰੇਗੀ ਅਤੇ ਹਰ ਪਿੰਡ, ਹਰ ਕਸਬੇ ਤੱਕ ਪਹੁੰਚ ਕੇ ਵੱਡੀ ਪੱਧਰ ਤੇ ਭਰਤੀ ਕਰੇਗੀ। ਇਸ ਦੇ ਨਾਲ ਹੀ ਬਿਆਨ ਦੇ ਵਿੱਚ ਭਰਤੀ ਕਮੇਟੀ ਮੈਂਬਰਾਂ ਨੇ ਕਿਹਾ ਕਿ ਭਰਤੀ ਦੀ ਅਗਲੀ ਰੂਪਰੇਖਾ ਉਲੀਕਣ ਲਈ ਮੰਗਲਵਾਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਉਪਰੰਤ ਅਹਿਮ ਮੀਟਿੰਗ ਸ਼੍ਰੀ ਅੰਮ੍ਰਿਤਸਰ ਸਾਹਿਬ ਰੱਖੀ ਗਈ ਹੈ, ਜਿਸ ਦੇ ਵਿੱਚ ਪੂਰਾ ਸਾਕਾ ਤਿਆਰ ਕਰਨ ਲਈ ਪਹਿਲ ਕਦਮੀ ਹੋਵੇਗੀ। ਇਸ ਦੇ ਨਾਲ ਹੀ ਭਰਤੀ ਕਮੇਟੀ ਮੈਂਬਰਾਂ ਨੇ ਵੱਖ-ਵੱਖ ਪੰਥਕ ਧਿਰਾਂ, ਸਮੁੱਚੀਆਂ ਪੰਥਕ ਸੰਸਥਾਵਾਂ, ਦਲ ਪੰਥਾਂ, ਟਕਸਾਲਾਂ, ਸੰਪਰਦਾਈ ਆਦਿ ਸਮੂਹ ਅਕਾਲੀ ਵਰਕਰਾਂ ਨੂੰ, ਹਰ ਵਰਗ ਦੇ ਸਮੁੱਚੇ ਪੰਜਾਬ ਹਿਤੈਸ਼ੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਭਾਈਚਾਰਕ ਸਾਂਝ ਤੇ ਪਹਿਰਾ ਦੇਣ ਲਈ ਪੰਜਾਬ ਦੀ ਸਭ ਤੋਂ ਪੁਰਾਣੀ ਸਿਆਸੀ ਪਾਰਟੀ ਦੀ ਤਾਕਤ ਤੇ ਸਮਰੱਥਾ ਮੁੜ ਸੁਰਜੀਤ ਕਰਨ ਲਈ ਭਰਤੀ ਕਮੇਟੀ ਨੂੰ ਹਰ ਸੰਭਵ ਸਹਿਯੋਗ ਦੇਣ ਦੀ ਕਿਰਪਾਲਤਾ ਕਰਨ। ਉੱਥੇ ਹੀ ਬੀਤੇ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghbir singh ਦੇ ਵੱਲੋਂ ਮੀਡੀਆ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹ ਕੈਮਰੇ ਦੇ ਸਾਹਮਣੇ ਦੋ ਦਸੰਬਰ ਦੋ ਹਜ਼ਾਰ ਚੌਵੀ ਵਾਲੇ ਹੁਕਮਨਾਮੇ ਤੇ ਕਾਇਮ ਰਹਿਣ ਤੇ ਬਿਆਨ ਜਾਰੀ ਕੀਤਾ। ਉਸ ਬਿਆਨ ਤੋਂ ਬਾਅਦ ਪੰਥਕ ਹਲਕਿਆਂ ਦੇ ਵਿੱਚ ਤਰਥੱਲੀ ਮਚ ਗਈ। giani raghbir singh ਦੇ ਵੱਲੋਂ ਤਬਦੀਲੀ ਦੇ ਸ਼ੰਕਿਆਂ ਸੰਬੰਧੀ ਬੈਗ ਦੇ ਵਿੱਚ ਪਾਏ ਕੱਪੜਿਆਂ ਬਾਰੇ ਵੀ ਟਿੱਪਣੀ ਕੀਤੀ। ਇੱਥੇ ਇਸ ਬਿਆਨ ਦੇ ਨਾਲ ਬਾਦਲ ਦਲ ਦੀਆਂ ਮੁਸੀਬਤਾਂ ਵੱਧ ਗਈਆਂ ਨੇ। ਉੱਥੇ ਹੀ ਜਥੇਦਾਰ ਦੇ ਬਿਆਨ ਸ਼੍ਰੋਮਣੀ ਕਮੇਟੀ ਨੂੰ ਵੀ ਕਸੂਤੀ ਸਥਿਤੀ ਦੇ ਵਿੱਚ ਫਸਾ ਦਿੱਤਾ ਹੈ। ਜਥੇਦਾਰ ਦੇ ਵੱਲੋਂ ਸੱਤ ਮੈਂਬਰੀ ਕਮੇਟੀ ਦੇ ਵਿੱਚ ਰਹਿ ਗਏ ਪੰਜ ਮੈਂਬਰਾਂ ਦੇ ਵਿੱਚੋਂ ਪ੍ਰਧਾਨ ਦੀ ਚੋਣ ਬਾਦਲ ਦੀ ਭਰਤੀ ਮੁਹਿੰਮ ਨੂੰ ਬੋਗਸ ਦੱਸਣ ਵਰਗੀਆਂ ਟਿੱਪਣੀਆਂ ਨਾਲ ਪੰਥਕ ਹਲਕਿਆਂ ਦੇ ਵਿੱਚ ਚਰਚਾ ਛਿੜਨੀ ਸੁਭਾਵਿਕ ਹੈ। ਜ਼ਿਕਰਯੋਗ ਹੈ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਤਖਤਾਂ ਦੇ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਗਲਤੀਆਂ ਤੇ ਗੁਨਾਹ ਕਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗੁਆ ਚੁੱਕੀ ਹੈ। ਇਸ ਬਾਰੇ ਆਦੇਸ਼ ਕਰਦਿਆਂ ਆਖਿਆ ਗਿਆ ਸੀ ਕਿ ਹੁਣ ਸਾਰੇ ਅਕਾਲੀ ਦਲ ਆਪੋ ਆਪਣੇ ਚੁੱਲ੍ਹੇ ਸਮੇਟ ਕੇ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਹੇਠ ਭਰਤੀ ਆਰੰਭ ਕਰਨ। ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਦੀ ਕਾਪੀ ਨੱਥੀ ਕਰਕੇ ਮੈਂਬਰ ਬਣਾਇਆ ਜਾਵੇ। ਪੁਰਾਣੇ ਡੈਲੀਗੇਟ ਦੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ ਛੇ ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਿਕ ਕਰਨ। ਉਸ ਸਮੇਂ ਜਥੇਦਾਰਾਂ ਦੇ ਵੱਲੋਂ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਸੱਤ ਮੈਂਬਰੀ ਕਮੇਟੀ ਦਾ ਗਠਨ ਕਰਕੇ ਉਸ ਨੂੰ ਕਿਰਪਾਲ ਸਿੰਘ ਬਡੂੰਗਰ, ਇਕਬਾਲ ਸਿੰਘ ਝੁੰਦਾ ਤੇ ਹੋਰ ਕਈ ਮੈਂਬਰ ਇਸ ਦੇ ਵਿੱਚ ਸ਼ਾਮਿਲ ਕੀਤੇ ਗਏ। ਪੰਥਕ ਹਲਕੇ ਸਵਾਲ ਕਰਦੇ ਹਨ ਕਿ ਜੇਕਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਲਈ ਗਠਿਤ ਕੀਤੀ ਕਮੇਟੀ ਦਾ ਵਿਰੋਧ ਕੀਤਾ ਗਿਆ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਦੇ ਢੰਗ ਤਰੀਕੇ ਪ੍ਰਤੀ ਰੋਸ ਪ੍ਰਗਟਾਇਆ ਗਿਆ। ਸੱਤ ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠ ਭਰਤੀ ਮੁਹਿੰਮ ਸ਼ੁਰੂ ਨਾ ਕਰਨ ਉਪਰੰਤ ਵੀ ਉਬਾਲਾ ਦੇ ਕੇ ਮਿਹਣਾ ਮਾਰਿਆ ਗਿਆ ਤਾਂ ਉਹ ਧਾਮੀ ਨੂੰ ਅਸਤੀਫਾ ਵਾਪਸ ਲੈਣ ਲਈ ਮਨਾਉਣ ਵਾਸਤੇ ਆਖਿਰ ਕਿਸ ਮਕਸਦ ਦੇ ਨਾਲ ਗਏ ਸੀ? ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵਾਪਸੀ ਨਾਲ ਦੋ ਦਸੰਬਰ ਦਾ ਹੁਕਮਨਾਮਾ ਲਾਗੂ ਹੋਣ ਦੀ ਸੰਭਾਵਨਾ ਬਣੇਗੀ? ਕਿ ਅਕਾਲ ਤਖਤ ਸਾਹਿਬ ਦਾ ਫੈਸਲਾ ਨਾ ਮੰਨਣ ਦੀ ਸੂਰਤ ਦੇ ਵਿੱਚ ਬਾਦਲ ਦਲ ਦੇ ਆਗੂ ਵਿਰੁੱਧ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ? ਇਹ ਸਭ ਆਗਾਮੀ ਦਿਨਾਂ ਦੇ ਵਿੱਚ ਤਖਤਾਂ ਦੇ ਜਥੇਦਾਰਾਂ ਦੀ ਮੀਟਿੰਗ ਮੌਕੇ ਸਪਸ਼ਟ ਹੋਵੇਗਾ। ਉਧਰ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਬੁਲਾਰੇ, ਸਿਆਸੀ ਅਤੇ ਮੀਡੀਆ ਸਲਾਹਕਾਰ ਇਕਬਾਲ ਸਿੰਘ ਟਿਵਾਣਾ ਨੇ ਪ੍ਰੈਸ ਦੇ ਨਾਮ ਜਾਰੀ ਇੱਕ ਬਿਆਨ ਕੀਤਾ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੰਸਥਾ ਦੀ ਸਰਵ ਉੱਚਤਾ ਤੇ ਦੁਨੀਆ ਦਾ ਕੋਈ ਵੀ ਵੱਡੇ ਤੋਂ ਵੱਡਾ ਰੁਤਬਾ ਤੁਹਫਾ ਹੈ। ਇਸ ਦੇ ਮਾਨ ਸਨਮਾਨ ਨੂੰ ਕਾਇਮ ਰੱਖਣ ਲਈ ਆਪਣੀ ਨਿੱਜੀ ਇੱਛਾਵਾਂ, ਅਹੁਦਿਆਂ ਅਤੇ ਵੱਡੇ ਤੋਂ ਵੱਡੇ ਸਾਧਨਾਂ ਨੂੰ ਨਿਛਾਵਰ ਕਰਨ ਦੇਣਾ ਗੁਰਸਿੱਖ ਤੇ ਪਰਮ ਧਰਮ ਫਰਜ਼ ਹੈ, ਜਿਸ ਦੀ ਇਤਿਹਾਸਿਕ ਪ੍ਰਤੱਖ ਗਵਾਹੀ ਕਰਦਾ ਹੈ। ਉਹਨਾਂ ਕਿਹਾ ਕਿ ਜੋ ਸਿਆਸਤਦਾਨ ਆਪਣੇ ਰਾਜਸੀ ਧਾਰਮਿਕ ਅਹੁਦਿਆਂ ਨੂੰ ਕਾਇਮ ਰੱਖਣ ਲਈ ਹਿੱਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੋਏ ਹੁਕਮ ਨੂੰ ਟਿੱਚ ਸਮਝਦੇ ਨੇ, ਉਹ ਕਤਵੀ ਵੀ ਖਾਲਸਾ ਪੰਥ ਦੇ ਵਿੱਚ ਆਪਣਾ ਮਾਣ ਸਨਮਾਨ ਨਹੀਂ ਪਾ ਸਕਦੇ। ਉਹਨਾਂ ਨੂੰ ਹਮੇਸ਼ਾ ਦੁਰਕਾਰ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ Sukhbir Badal ਅਤੇ ਉਹਨਾਂ ਦੀ ਜੀ ਹਜ਼ੂਰੀ ਵਾਲੇ ਦਿਸ਼ਾਹੀਨ ਸਿਆਸਤਦਾਨ ਕਿੰਨੀਆਂ ਵੀ ਗੈਰ ਦਲੀਲਾਂ ਗੱਲਾਂ ਤੇ ਅਮਲ ਕਰਕੇ ਆਪਣੇ ਆਪ ਨੂੰ ਸਿਆਸੀ ਅਤੇ ਸਮਾਜਿਕ ਤੌਰ ਤੇ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰਨ, ਕਿਉਂਕਿ ਨਾ ਉਹਨਾਂ ਦੀ ਆਤਮਾ ਤੇ ਇਕਲਾਕੀ ਮੌਤ ਕੋਈ ਵੀ ਨਹੀਂ ਰੋਕ ਸਕਦਾ। ਇਸ ਲਈ ਅਕਾਲ ਤਖਤ ਸਾਹਿਬ ਦੀ ਸੰਸਥਾ ਨਾਲ ਮੱਥਾ ਲਾਉਣ ਦੀ ਥਾਂ, ਉਹਨਾਂ ਤੋਂ ਹੋਏ ਹੁਕਮ ਦੀ ਅਵਗਿਆ ਕਰਨ ਦੀ ਥਾਂ ਉਸ ਨੂੰ ਸਮਰਪਿਤ ਹੋਣਾ ਬਿਹਤਰ ਹੋਵੇਗਾ, ਵਰਨਾ ਖਾਲਸਾ ਪੰਥ ਦੇ ਵਿੱਚ ਉਹ ਵਿਚਾਰਨ ਦੇ ਸਮਰੱਥ ਨਹੀਂ ਰਹਿ ਸਕਣਗੇ।
ਉਹਨਾਂ ਆਸ ਪ੍ਰਗਟਾਈ ਹੈ ਕਿ ਜਥੇਦਾਰ ਸਾਹਿਬ ਪੰਥ ਦੋਖੀਆਂ ਨੂੰ ਆਪਣੇ ਕੁਕਰਮਾਂ ਦੀ ਸਜ਼ਾ ਦੇਣ ਦੀ ਜ਼ਿੰਮੇਵਾਰੀ ਨਿਭਾਉਣਗੇ। ਤਖਤਾਂ ਦੇ ਜਥੇਦਾਰਾਂ ਦੀਆਂ ਨਿਯੁਕਤੀਆਂ ਤੇ ਸੇਵਾ ਮੁਕਤੀਆਂ ਲਈ ਇੱਕ ਨਵਾਂ ਨਰੋਇਆ ਵਿਧਾਨ ਸਿਰਜਦੇ ਹੋਏ ਕੌਮ ਦੀ ਖੇਰੂ ਖੇਰੂ ਹੋਈ ਸ਼ਕਤੀ ਨੂੰ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਇਕੱਤਰ ਕਰਕੇ ਅਗਲੇ ਕੌਮੀ ਮਿਸ਼ਨ ਦੀ ਪ੍ਰਾਪਤੀ ਵੱਲ ਲਗਾਉਣਗੇ। ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਦੇ ਵੱਲੋਂ ਵੀ ਇੱਕ ਬਿਆਨ ਜਾਰੀ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ Sukhbir Badal ਨਾ ਤਾਂ ਪੰਜਾਬ ਦਾ ਭਲਾ ਕਰ ਸਕਦੇ ਨੇ ਤੇ ਨਾ ਹੀ ਪੰਥ ਪ੍ਰਤੀ ਉਸ ਦੀ ਸੋਚ ਹੈ। ਅਕਾਲ ਤਖਤ ਸਾਹਿਬ ਨਾਲ ਟੱਕਰ ਇਹਨਾਂ ਨੂੰ ਮਹਿੰਗੀ ਪੈ ਸਕਦੀ ਹੈ। ਬੀਬੀ ਜਗੀਰ ਕੌਰ ਨੇ ਕਿਹਾ ਕਿ ਬਾਦਲ ਪਰਿਵਾਰ ਦਾ ਇੱਕੋ ਇੱਕ ਨਿਸ਼ਾਨਾ ਸੱਤਾ ਹਥਿਆਉਣ ਦੀ ਭੁੱਖ ਹੈ। ਪੰਜਾਬ ਦੇ ਕੌਮੀ ਅਤੇ ਪੰਥਕ ਮਸਲੇ ਵਿਸਾਰੇ ਗਏ। ਉਹਨਾਂ ਕਿਹਾ ਕਿ ਸਿੱਖ ਸੰਸਥਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਅਕਾਲ ਤਖਤ ਬਾਦਲਾਂ ਨੇ ਆਪਣੇ ਰਾਜਸੀ ਤੇ ਪਰਿਵਾਰਕ ਹਿੱਤਾਂ ਲਈ ਵਰਤਿਆ। ਸਿਧਾਂਤਕ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਗੁਰੂ ਪੰਥ ਦੀ ਪ੍ਰਤੀਨਿਧ ਸੰਸਥਾ ਹੈ, ਪਰ Sukhbir Badal ਉਸ ਨੂੰ ਪਿੱਠ ਵਿਖਾ ਦਿੱਤੀ ਹੈ। ਜਿੱਥੇ ਮਹਾਰਾਜਾ ਰਣਜੀਤ ਸਿੰਘ ਗਲਤੀ ਦੀ ਭੁੱਲ ਬਖਸ਼ਾਉਣ ਲਈ ਸੀਸ ਝੁਕਾਉਂਦੇ ਰਹੇ। ਦਲਜਿੰਦਰਬੀਰ ਸਿੰਘ ਵਿਰਕ ਨੇ ਕਿਹਾ ਕਿ ਬਾਦਲਾਂ ਦੀ ਪੰਥ ਵਿਰੋਧੀਆਂ ਤਾਕਤਾਂ ਬਾਰੇ ਕੌਮ ਨੂੰ ਜਾਗਰੂਕ ਕਰਦਿਆਂ ਉਹਨਾਂ ਕਿਹਾ ਕਿ ਬੇਸ਼ੁਮਾਰ ਕੁਰਬਾਨੀਆਂ ਨਾਲ ਹੋਂਦ ਦੇ ਵਿੱਚ ਆਏ ਸ਼੍ਰੋਮਣੀ ਅਕਾਲੀ ਦਲ ਦਾ ਸਰੂਪ ਤੇ ਵਜੂਦ ਉੱਨੀ ਸੌ ਛਿਆਨਵੇਂ ਦੇ ਵਿੱਚ ਹੋਈ ਮੋਗਾ ਕਾਨਫਰੰਸ ਦੇ ਵਿੱਚ ਖਤਮ ਕਰਦਿਆਂ ਪੰਜਾਬ ਪਾਰਟੀ ਬਣਾ ਦਿੱਤੀ।
ਏਜੰਡਾ ਤੇ ਸਦਾ ਅਹ, ਮਤਲਬ ਸਾਡਾ ਸਿਰਫ ਇੱਕੋ ਹੀ ਸੀਗਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸ਼ਰਨ ਵਿੱਚ ਰਹਿਣਾ। ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਇਆ ਗਿਆ ਸੀ, ਉੱਥੇ ਸਿਰਜਿਆ ਗਿਆ ਸੀ, ਉੱਥੇ ਉਹਦੀ ਨੀਂਹ ਰੱਖੀ ਸੀ ਤੇ ਕੌਮ ਨੇ ਬੜੀਆਂ ਕੁਰਬਾਨੀਆਂ ਨਾਲ ਇਹਨੂੰ, ਇਸ ਪਾਰਟੀ ਨੂੰ ਰਾਜਨੀਤਿਕ ਤੌਰ ਦੇ ਉੱਤੇ ਤਾਕਤ ਲੈਣ ਵਾਸਤੇ ਬਣਾਈ ਸੀ ਔਰ ਸ਼੍ਰੀ- ਗੁਰਦੁਆਰਾ ਸਾਹਿਬਾਨਾਂ ਦੀ ਵਾੜ ਬਣ ਕੇ ਇਹਨੇ ਕੰਮ ਕਰਨਾ ਸੀ। ਪਰ ਅਫਸੋਸ ਹੋਇਆ ਕਿ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰਾਂ ਨੇ, ਜਿਹੜਾ ਮੋਹਰੀ ਸੀ ਸਾਡਾ ਲੀਡਰ, ਉਹਨੇ ਵੱਡਾ ਨੁਕਸਾਨ ਕਰ ਦਿੱਤਾ, ਜਿਹਦੇ ਕਰਕੇ ਹੁਕਮਨਾਮਾ ਹੋਇਆ ਸੀ ਵੀ ਇਹ ਨੈਤਿਕਤਾ ਦੇ ਆਧਾਰ ਦੇ ਉੱਤੇ ਅਗਵਾਈ ਨਹੀਂ ਕਰ ਸਕਦੇ। ਪਰ ਅਫਸੋਸ ਹੈ ਕਿ ਉਹਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਾ ਮੰਨਦਿਆਂ ਹੋਇਆਂ ਵੀ ਭਰਤੀ ਸ਼ੁਰੂ ਕਰਤੀ। ਅਸੀਂ ਫਿਰ ਅੜੇ ਰਹੇ ਵੀ ਜਦ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਪੂਰਨ ਤੌਰ ਦੇ ਉੱਤੇ ਲਾਗੂ ਨਹੀਂ ਹੁੰਦਾ, ਉਨੀ ਚਿਰ ਅਸੀਂ ਨਹੀਂ ਤੁਰਾਂਗੇ। ਪਰ ਅੱਜ ਗੁਰੂ ਨੇ ਮਿਹਰ ਕੀਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਜਥੇਦਾਰ ਜੀ ਦਾ ਹੁਕਮ ਆ ਗਿਆ ਕਿ ਜੋ ਦੋ ਦਸੰਬਰ ਨੂੰ ਹੁਕਮਨਾਮਾ ਸੀ, ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ। ਤੇ ਜਿਆਣੀਆਂ ਸਾਹਿਬ, ਕਿਉਂਕਿ ਸਾਰੇ ਮੋਢੀ ਨੇ ਸਾਡੇ ਅਕਾਲੀ ਦਲ ਦੇ ਵਿੱਚ ਬੜੀਆਂ ਕੁਰਬਾਨੀਆਂ ਕੀਤੀਆਂ, ਇਹਨਾਂ ਨੇ ਹੁਕਮ ਕੀਤਾ ਕਿ ਸਾਡੇ ਘਰ ਆ ਕੇ ਤੁਸੀਂ ਮੀਟਿੰਗ ਕਰੋ ਤੇ ਇੱਥੋਂ ਅੱਜ ਆਗਾਜ਼ ਕਰ ਦਿਓ ਕਿ ਆਉਣ ਵਾਲੇ ਪੰਥ ਦੀ ਸੇਵਾ ਆਪਾਂ ਚੜ੍ਹਦੀ ਕਲਾ ਨਾਲ ਕਰ ਸਕੀਏ।
ਇਹਦੀ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਦੋ ਮੈਂਬਰ ਤੇ ਅਸਤੀਫਾ ਦੇ ਚੁੱਕੇ, ਹੁਣ ਪੰਜ ਮੈਂਬਰਾਂ ਨੂੰ ਵਿੱਚੋਂ
ਦੋ ਮੈਂਬਰ ਇਸ ਤਰ੍ਹਾਂ ਜੀ, ਪ੍ਰਧਾਨ ਪ੍ਰਧਾਨ ਅਸਤੀਫਾ ਦੇ ਗਏ ਸੀ, ਇੱਕ ਹੋਰ ਸਾਬਕਾ ਪ੍ਰਧਾਨ ਦੇ ਗਏ ਸੀ ਤੇ ਸਿੰਘ ਸਾਹਿਬ ਨੇ ਪੰਜਾਂ ਨੂੰ ਮਾਨ ਦੇ ਦਿੱਤਾ ਕਿ ਤੁਸੀਂ ਪੰਜੇ ਜਾਣੇ ਭਰਤੀ ਕਰੋ।
ਬਡਲਗਰ ਸਾਹਿਬ ਨਹੀਂ, ਉਹ ਚ ਕੋਆਰਡੀਨੇਟਰ ਲਾਉਣ ਦੀ ਗੱਲ ਹੋਈ।
ਆਪੇ ਲਾ ਦੇਣਗੇ ਜੀ ਉਹ ਪੰਜਾਂ ਚੋਂ ਹੀ।
ਉਹਨਾਂ ਕਿਹਾ ਪੰਜੇ ਜਾਣੇ ਇੱਕ ਕੋਆਰਡੀਨੇਟਰ ਚੁਣ ਲਓ, ਉਹ ਆਪੇ ਚੁਣ ਲੈਣਗੇ।
ਇੱਕ ਹੋਰ ਚਰਚਾ ਜਿਹੜੀ ਹੈਗੀ ਹੈ, ਮੰਨ ਲਓ ਪੰਥਕ ਗਲਿਆਰਿਆਂ ਦੇ ਵਿੱਚ ਸਾਹਮਣੇ ਆ ਰਹੀ ਹੈਗੀ ਹੈ ਕਿ ਜਥੇਦਾਰ ਸਾਹਿਬ ਨੂੰ ਵੀ ਅ, ਹਟਾਉਣ ਦੀਆਂ ਚਰਚਾਵਾਂ ਜਿਹੜੀਆਂ ਸਾਹਮਣੇ।
ਦੇਖੋ ਜੀ, ਉਹ ਜੋ ਮਰਜ਼ੀ ਕਰੀ ਜਾਣ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੇ ਉਹ ਪਾਵਰ ਨੂੰ ਵਰਤਦੇ ਹੈ ਤੇ ਜੇ ਇਹੋ ਜਿਹਾ ਕੰਮ ਕਰਦੇ, ਸਮਝੋ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਧਾਂਤਾਂ ਦਾ ਨੁਕਸਾਨ ਕਰ ਰਹੇ। ਇੱਕ ਤਾਂ ਮੰਨਦੇ ਨਹੀਂ ਪਏ, ਇੱਕ ਕਿਰਦਾਰ ਕੁਸ਼ੀ ਕਰਦੇ ਆ ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਦੀ ਕਰ ਰਹੇ, ਇੱਕ ਤੇ ਧੱਕਾ ਕਰਦੇ ਆ, ਇੱਕ ਗੈਰ ਕਾਨੂੰਨੀ ਕੰਮ ਕਰਦੇ ਆ, ਗੈਰ ਸਿਧਾਂਤਕ ਕਰਦੇ ਆ ਤੇ ਨਾਲੇ ਅਕਾਲ ਤਖਤ ਸਾਹਿਬ ਨੂੰ ਤਿਲਾਂਜਲੀ ਦਿੰਦੇ ਆ।
ਇੱਕ ਤੁਸੀਂ ਹੁਣ ਅ, ਸੰਬੋਧਨ ਦੌਰਾਨ ਕਹਿ ਰਹੇ ਸੀਗੇ ਕਿ ਤਿੰਨ ਚਾਰ ਦਿਨ ਤੱਕ ਕੋਈ ਅ, ਜਿਹੜਾ ਹੈਗਾ ਮਿਸਲ ਸ਼੍ਰੀ ਅਕਾਲ ਤਖਤ ਸਾਹਿਬ।
ਅਸੀਂ ਬਹੁਤ ਜਲਦੀ ਜੀ ਅਸੀਂ ਡੇਟ ਐਲਾਨ ਕਰਾਂਗੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਆਵਾਂਗੇ, ਉੱਥੇ ਅਰਦਾਸ ਕਰਾਂਗੇ, ਉੱਥੋਂ ਅਸੀਂ ਭਰਤੀ ਦਾ ਕੰਮ ਸ਼ੁਰੂ ਕਰਾਂਗੇ।
ਅੱਜ ਜਿੱਦਾਂ ਇੱਥੇ ਪਲੇਠੀ ਮੀਟਿੰਗ ਹੋਈ ਹੈਗੀ, ਮਾਝੇ ਤੋਂ ਸ਼ੁਰੂਆਤ ਕਰ ਰਹੇ ਹੋ ਤੁਸੀਂ ਇਸ ਦੀ?
ਬਹੁਤ ਖੁਸ਼ੀ ਹੋ ਰਹੀ ਜੀ ਮੈਨੂੰ। ਮੈਨੂੰ ਤੇ ਪਤਾ ਨਹੀਂ ਸੀ ਵੀ ਇੱਥੇ ਆਂਦਿਆਂ ਐਲਾਨ ਹੋ ਜਾਏਗਾ। ਇਹ ਪ੍ਰਮਾਤਮਾ ਨੇ ਕੋਈ ਮਾਝੇ ਨੂੰ ਹੀ ਮਾਣ ਦਵਾਉਣਾ ਸੀ ਤੇ ਇਸ ਧਰਤੀ ਤੇ ਅਸੀਂ ਆਏ ਹਾਂ ਤੇ ਉਸੇ ਵੇਲੇ ਮਾਣ ਮਿਲ ਗਿਆ। ਤੇ ਖਾਸ ਕਰਕੇ ਪੁਰਾਣੇ ਮੁੱਢ ਜਿਹੜੇ ਬੈਠੇ ਸਾਡੇ, ਕਹਿੰਦੇ ਦਹਾੜ ਜ਼ਿਆਦਾ ਹੁੰਦੀ ਨੇ ਸ਼ੇਰਾਂ ਦੀ, ਪੁਰਾਣੇ ਬੁੱਢੇ ਸ਼ੇਰ ਦੀ, ਇਹਨਾਂ ਨੇ ਜੋ ਦਹਾੜ ਮਾਰੀ ਹੈ ਤੇ ਅੱਜ ਗੁਰੂ ਦੀ ਕਿਰਪਾ ਹੋ ਜਾਏਗੀ।
ਇਹ ਤੋਂ ਗਾਂਹ।
ਅੱਜ ਹੁੰਗਾਰਾ ਕਿੰਨਾ ਕੁ ਮਿਲਿਆ ਤੁਹਾਨੂੰ?
ਮੈਂ ਕਿਹਾ ਜੀ ਜਾਨ ਪੈ ਗਈ ਸਾਡੇ 'ਚ। ਜਦੋਂ ਸਾਡੇ ਸਿਧਾਂਤਕ ਤੌਰ ਤੇ ਅਸੀਂ ਕਾਮਯਾਬ ਹੋ ਗਏ ਹਾਂ ਤੇ ਅੱਗੋਂ ਫਿਰ ਪਰਿਵਾਰ ਵੀ ਉਹ ਹੋਵੇ ਜਿੱਥੇ ਅਸੀਂ ਬੈਠੇ ਹਾਂ ਤੇ ਉਹਨਾਂ ਨੇ ਇੱਕ ਸ਼ਕਤੀ ਬਣਾ ਕੇ ਦੱਸ ਦਿੱਤੀ ਕਿੰਨੀ ਸੰਗਤ ਆਈ ਹੈ, ਇਹ ਸਾਨੂੰ ਬਹੁਤ ਸਕੂਨ ਮਿਲਿਆ।